ਹਾਂਜੀ ਮਿੱਤਰੋ, ਅੱਜ ਖੜੇ ਆ ਬਾਈ ਅੱਜ ਕੋਟੜਾ ਕਲਾਂ ਪਿੰਡ, ਇੱਥੇ ਬਾਈ ਪਸ਼ੂ ਮੇਲਾ ਕਰਾ ਰਿਹਾ। ਕਿੰਨੀ ਤਰੀਕ ਆ, ਕਿਹੜੇ ਕਿਹੜੇ ਮਤਲਬ ਕਿ ਇੱਥੇ ਮਤਲਬ ਇਹਨਾਂ ਦੇ ਪਰਫਾਰਮੈਂਸ ਹੋਣਗੀਆਂ ਮੱਝਾਂ ਦੀਆਂ, ਬਾਈ ਤੋਂ ਆਪਾਂ ਜਾਣਕਾਰੀ ਲੈਣੇ ਆ। ਠੀਕ ਹੈ, ਪਸ਼ੂ ਮੇਲਾ ਬਾਈ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਛੋਟੇ ਵੀਰ ਸੁੱਖ ਹੀਰਕੇ, ਤੁਹਾਡਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਨੂੰ ਜੀ ਆਇਆਂ ਨੂੰ, ਜਿਹੜਾ ਨੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਮੇਲੇ ਦੀ ਪ੍ਰਮੋਸ਼ਨ ਵਾਸਤੇ ਤੁਸੀਂ ਇੱਥੋਂ ਤੱਕ ਆਏ, ਸਪੈਸ਼ਲ ਆਏ। ਵੈਸੇ ਯੂਟਿਊਬਰ ਸਾਰੇ ਕੱਲ੍ਹ ਵਾਲੀ ਮੀਟਿੰਗ 'ਚ ਵੀ ਬਹੁਤ ਆ ਗਏ ਸੀ, ਉਹਨਾਂ ਦਾ ਵੀ ਬਹੁਤ ਧੰਨਵਾਦ। ਪਰ ਅੱਜ ਤੁਸੀਂ ਸਪੈਸ਼ਲ, ਕੱਲ੍ਹ ਤੁਹਾਨੂੰ ਟਾਈਮ ਨਹੀਂ ਸੀ, ਅੱਜ ਸਪੈਸ਼ਲ ਟਾਈਮ ਕੱਢ ਕੇ ਤੁਸੀਂ ਉਸ ਗਰਾਊਂਡ ਤੇ ਪਹੁੰਚੋ ਜਿੱਥੇ ਤੁਸੀਂ ਮੇਲਾ ਅਸੀਂ ਲਾ ਰਹੇ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ।
ਠੀਕ ਹੈ ਜੀ। ਤੇ ਕਾਹਦੇ ਕਾਹਦੇ ਮੁਕਾਬਲੇ ਹੋ ਰਹੇ ਜੀ ਇੱਥੇ?
ਬ੍ਰਦਰ, ਇੱਥੇ ਆਪਣੇ ਆ ਦੂਜਾ ਮੇਲਾ ਲਾ ਰਹੇ ਹਾਂ ਪਿੰਡ ਕੋਟੜਾ ਕਲਾਂ, ਮਾਨਸਾ ਤੋਂ ਭੀਖੀ ਰੋਡ ਅੱਗੇ ਪਟਿਆਲੇ ਨੂੰ ਚਲੀ ਜਾਂਦੀ ਇਹ।
ਅੱਛਾ, ਠੀਕ ਹੈ, ਠੀਕ ਹੈ ਜੀ।
ਸਾਡੀ ਜਿਹੜੀ ਐਸੋਸੀਏਸ਼ਨ ਆ, ਆਜ਼ਾਦ ਡੇਅਰੀ ਫਾਰਮ ਐਸੋਸੀਏਸ਼ਨ ਮਾਨਸਾ ਕੋਟੜਾ ਕਲਾਂ, ਸਾਡਾ ਦੂਜਾ ਮੇਲਾ।
ਠੀਕ ਹੈ ਜੀ। ਠੀਕ ਹੈ ਜੀ।
ਇਸ ਮੇਲੇ 'ਚ ਅਸੀਂ ਮੱਝਾਂ ਦੇ ਕੰਪੀਟੀਸ਼ਨ ਕਰਵਾ ਰਹੇ ਹਾਂ। ਮੱਝਾਂ ਦੀਆਂ ਸਾਰੀਆਂ ਆਲ ਕੈਟਾਗਰੀ ਆ ਗਈਆਂ ਇਹਦੇ 'ਚ, ਤੇ ਨਾਲ ਅਸੀਂ ਪੰਜਾਬ ਨਸਲ ਦੇਸੀ ਚਿੱਟੀ ਬੰਨ ਵਾਲੀ ਗਾਂ ਰੱਖੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਮਤਲਬ ਕਿ ਇਨਾਮ ਦਾ ਨਾਮ ਦਾ ਕੀ ਸਿਸਟਮ ਆ ਜੀ ਹੈਨਾ?
ਇਨਾਮ ਦਾ ਸਾਡਾ ਸਿਸਟਮ ਇਹ ਹੈ ਬ੍ਰਦਰ ਵੀ ਅਸੀਂ ਇਨਾਮ ਕੈਸ਼ ਹੀ ਦਿੰਨੇ ਆ।
ਠੀਕ ਹੈ।
ਪਿਛਲੀ ਵਾਰ ਵੀ ਇਹਨਾਂ ਸ਼ੀਲਡ, ਸਰਟੀਫਿਕੇਟ ਤੇ ਜਿਹੜਾ ਕੈਸ਼ ਇਨਾਮ ਆ, ਕੈਸ਼ ਪ੍ਰਾਈਜ਼ ਦਿੱਤਾ ਅਸੀਂ ਨਾਲ ਦੀ ਨਾਲ ਹੀ ਦਿੱਤਾ ਸੀਗਾ।
ਅੱਛਾ ਜੀ।
ਉਹ ਅਸੀਂ ਇਸ ਤਰ੍ਹਾਂ ਵੀ ਉਹੀ ਇਸ ਵਾਰ ਵੀ ਉਹੀ ਸਿਸਟਮ ਰੱਖਿਆ ਅਸੀਂ, ਨਾ ਕਿ ਟਰੈਕਟਰ, ਜੀਪਾਂ, ਜੇ ਉਹ ਮੋਟਰਸਾਈਕਲ, ਅਸੀਂ ਕੁਝ ਨਹੀਂ ਰੱਖਿਆ।
ਠੀਕ ਹੈ ਜੀ। ਕੈਸ਼ ਕੈਸ਼
ਕੈਸ਼ ਪ੍ਰਾਈਜ਼ ਦੇਣਾ ਜਿਹੜਾ ਕਿਸੇ ਕਬੀਲਦਾਰ ਬੰਦੇ ਦੇ ਕੰਮ ਆ ਜੇ।
ਕੰਮ ਆ ਜੀ। ਹਾਂ,
ਠੀਕ ਆ, ਮੋਡੀਫਾਈ ਕਰਾ ਕੇ ਟਰੈਕਟਰ ਦੇਤਾ, ਉਹ ਜਾ ਕੇ ਕਿਸੇ ਦੇ ਕੰਮ ਆਊ, ਕਿਸੇ ਦੇ ਨਾ।
ਨਹੀਂ ਨਹੀਂ, ਉਹ ਨਹੀਂ,
ਕੈਸ਼ ਪ੍ਰਾਈਜ਼ ਭਾਵੇਂ ਘੱਟ ਦੇ ਦਈਏ, ਵੱਧ ਦੇ ਦਈਏ, ਉਹਨਾਂ ਦੇ ਕੰਮ ਆ ਜਾਊ, ਅਗਲਾ ਆਪਦੇ ਪਰਪਸ ਲਈ ਜਿੱਥੇ ਮਰਜ਼ੀ ਵਰਤੇ।
ਕੈਸ਼ ਕੰਮ। ਹਾਂਜੀ। ਤੇ ਜਿਹੜੇ ਆਪਣੇ ਵੀਰ ਵੀਡੀਓ ਦੇਖ ਰਹੇ ਆ, ਮਤਲਬ ਕਿੱਥੋਂ ਕਿੱਥੋਂ ਦੀ ਆਪਣੇ ਮਤਲਬ ਪੰਜਾਬ ਪ੍ਰਤੀ ਹੋ ਰਿਹਾ ਕਿ ਆਪਾਂ ਕਿਤੋਂ ਵੀ ਪਾ ਸਕਦੇ ਆ?
ਬ੍ਰਦਰ, ਇਹ ਕੱਲੇ ਪੰਜਾਬ ਦਾ ਮੇਲਾ, ਇਹਦੇ 'ਚ ਕੱਲੇ ਪੰਜਾਬ ਦੇ ਪਸ਼ੂ ਭਾਗ ਲੈ ਸਕਦੇ ਆ, ਤੇ ਡਿਸਪਲੇ ਜਿੱਥੋਂ ਦਾ ਮਰਜ਼ੀ, ਜਿਹੜੀ ਮਰਜ਼ੀ ਸਟੇਟ ਦਾ ਜਾਨਵਰ ਆ ਕੇ ਡਿਸਪਲੇ ਕਰ ਸਕਦੇ ਆ।
ਅੱਛਾ ਅੱਛਾ, ਕਰ ਸਕਦਾ।
ਉਹਨਾਂ ਨੂੰ ਡਿਸਪਲੇ ਕਰਨ ਦਾ ਮੌਕਾ ਦਿੱਤਾ ਜਾਊ, ਉਹਨਾਂ ਬਾਰੇ ਸਪੈਸ਼ਲ ਸਟੇਜ ਤੋਂ ਅਨਾਉਂਸਮੈਂਟ ਵੀ ਕੀਤੀ ਜਾਊਗੀ ਤੇ ਉਹ ਡਿਸਪਲੇ ਕਰ ਸਕਦੇ ਆ। ਕੋਈ ਸੀਮਨ ਵੇਚਣ ਵਾਲੇ ਵੀਰ ਸੀਮਨ ਵੇਚ ਸਕਦੇ ਆ, ਉਹਨਾਂ ਦੀ ਥੋੜੀ ਬਹੁਤ ਅਸੀਂ ਫੀਸ ਰੱਖੀ ਆ, ਉਹ ਆਪਦੇ ਜਾਨਵਰ ਲਿਆ ਕੇ ਡਿਸਪਲੇ ਤੇ ਲਾ ਸਕਦੇ ਆ, ਕੋਈ ਦਿੱਕਤ ਨਹੀਂ।
ਠੀਕ ਹੈ। ਤੇ ਪ੍ਰਬੰਧ ਇੱਥੇ ਕਾਹਦੇ ਕਾਹਦੇ ਨੇ ਜੀ, ਜੇ ਕੋਈ ਜਾਨਵਰ ਲੈ ਕੇ ਆਉਂਦਾ?
ਬ੍ਰਦਰ, ਆ ਦੇਖੋ ਤੁਹਾਡੇ ਸਾਹਮਣੇ ਸਟੋਰੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਅਸੀਂ ਆਪ ਕੋਲੇ ਖੜ ਕੇ ਲਵਾ ਰਹੇ ਆ, ਪੂਰੇ ਤਰੀਕੇ ਵਾਈਜ਼ ਨਾਲ ਲਾ ਰਹੇ ਆ, ਜਿਵੇਂ ਤਰਤੀਬ ਵਾਈਜ਼ ਲਾਉਣੀ ਆ ਵੀ ਸਾਤੋਂ ਕਿਤੇ ਵੀ ਉੱਕ ਚੁੱਕ ਨਾ ਰਹਿ ਜੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਠੀਕ ਹੈ।
ਪਿੱਛੇ ਗਜੀਬੋ ਮੁੰਡੇ ਕਸੀ ਜਾਂਦੇ ਆ, ਵਾਟਰਪ੍ਰੂਫ ਟੈਂਟ ਆ ਜਿਨ੍ਹਾਂ ਦੀਆਂ ਸਟਾਲਾਂ ਲੱਗਣੀਆਂ। ਅੱਗੇ ਅਸੀਂ ਆਹ ਡੇਢ ਦੋ ਕਿੱਲੇ ਪਾਰਕਿੰਗ ਨੂੰ ਛੱਡਤੇ, ਰੋਡ ਦੇ ਉੱਤੇ ਮੇਲਾ ਲੱਗ ਰਿਹਾ।
ਠੀਕ ਹੈ ਜੀ।
ਬਿਲਕੁਲ ਸਾਡੇ ਕੋਲੇ ਮੇਲਾ ਲਾਉਣ ਵਾਸਤੇ ਸਾਢੇ ਸਤਾਰਾਂ ਕਿੱਲੇ ਬਾਣਦੇ ਆ, ਅਸੀਂ ਫਿਲਹਾਲ ਸਾਢੇ ਅੱਠ ਕਿੱਲੇ ਰੋਕੇ ਆ।
ਠੀਕ ਹੈ। ਠੀਕ ਹੈ।
ਪਿੱਛੇ ਸਾਡੇ ਕੋਲ ਉਹ ਧੁਰ ਤੱਕ, ਉਹ ਟਿੱਬੇ ਤੱਕ ਬਾਣ ਹੀ ਬਾਣ ਪਿਆ, ਜਿਹੜੇ ਵੀਰ ਦਾ ਬਾਈ ਬੂਟਾ ਸਿੰਘ ਦਾ ਕੋਟੜਾ ਕਲਾਂ ਦਾ ਇੱਕ ਬਾਈ ਬੂਟਾ ਦਲੇਲ ਸਿੰਘ ਵਾਲੇ ਤੋਂ, ਜਿਹੜੇ ਨੇ ਪਾਰਕਿੰਗ ਦੀ ਜਗ੍ਹਾ ਫ੍ਰੀ 'ਚ ਛੱਡੀ ਆ।
ਅੱਛਾ, ਠੀਕ ਹੈ।
ਇਹਨੇ ਬਾਈ ਨੇ ਸਾਢੇ ਸਤਾਰਾਂ ਕਿੱਲੇ ਸਾਨੂੰ ਮੇਲਾ।